ਤੁਸੀਂ ਸੁਣ ਰਹੇ ਹੋ ਕਿਤਾਬ ਚਾਹਨਾਮਾ ਦਾ ਤੀਜਾ ਅਧਿਆਇ, ਤਾਓਵਾਦ ਅਤੇ ਜੈਨਵਾਦ। ਚਾਹ ਨਾਲ ਜੈਨਵਾਦ ਦਾ ਸੰਬੰਧ ਕਹਾਵਤ ਬਣ ਗਿਆ ਹੈ। ਅਸੀਂ ਦੱਸ ਚੁੱਕੇ ਹਾਂ, ਚਾਹ ਦੀ ਰਵਾਇਤ ਜੈਨ ਮਰਿਆਦਾ ਤੋਂ ਵਿਕਸਿਤ ਹੋਈ। ਤਾਓਵਾਦ ਦੇ ਮੋਢੀ ਲਾਓਜ਼ੂ ਦਾ ਨਾਮ ਚਾਹ ਦੇ ਇਤਿਹਾਸ ਨਾਲ ਗਹਿਰਾ ਜੁੜਿਆ ਹੋਇਆ ਹੈ। ਚੀਨੀ ਪਾਠਕ੍ਰਮ ਵਿੱਚ ਚਾਹ ਨਾਲ ਜੁੜੀਆਂ ਮੁੱਢਲੀਆਂ ਯਾਦਾਂ ਅਤੇ ਰਿਵਾਜਾਂ ਬਾਰੇ ਲਿਖਿਆ ਹੋਇਆ ਹੈ ਕਿ ਮਹਿਮਾਨ ਅੱਗੇ ਪਰੋਸਣ ਦੀ ਰਸਮ ਲਾਓਜ਼ੂ ਦੇ ਪ੍ਰਸਿੱਧ ਮੁਰੀਦ ਕਵਾਇਨ ਨੇ ਸ਼ੁਰੂ ਕੀਤੀ, ਜਦੋਂ ਉਸਨੇ ਹਾਪਾਸ ਦੇ ਦਰਵਾਜ਼ੇ ਉੱਪਰ ਸਨਾਤਨੀ ਫਿਲਾਸਫਰ ਨੂੰ ਪਿਆਲੇ ਵਿੱਚ ਸੁਨਹਿਰੀ ਅੰਮ੍ਰਿਤ ਪੇਸ਼ ਕੀਤਾ। ਅਸੀਂ ਉਹਨਾਂ ਸਾਖੀਆਂ ਦਾ ਜ਼ਿਕਰ ਕਰਨੋਂ ਨਹੀਂ ਹਟਾਂਗੇ ਜਿਹੜੀਆਂ ਮੁੱਲਵਾਨ ਹਨ ਤੇ ਸਾਬਿਤ ਕਰਦੀਆਂ ਹਨ ਕਿ ਪੁਰਾਤਨ ਕਾਲ ਤੋਂ ਤਾਓਵਾਦੀ ਇਸ ਦਰਵ ਦੀ ਵਰਤੋਂ ਕਰਦੇ ਆਏ ਹਨ। ਤਾਓਵਾਦ ਅਤੇ ਜੈਨਵਾਦ ਵਿੱਚ ਸਾਡੀ ਦਿਲਚਸਪੀ ਜੀਵਨ ਅਤੇ ਕਲਾ ਸਦਕਾ ਹੈ, ਜਿਹੜੀ ਚਾਹਵਾਦ ਨਾਲ ਘਿਓ ਸ਼ੱਕਰ ਹੋਈ ਪਈ ਹੈ। ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਅਫਸੋਸ ਤਾਓਵਾਦ ਅਤੇ ਜੈਨ ਸਿਧਾਂਤਾਂ ਨੂੰ ਵਿਦੇਸ਼ੀ ਭਾਸ਼ਾਵਾਂ ਵਿੱਚ ਸਹੀ ਤਰੀਕੇ ਨਾਲ ਅਨੁਵਾਦ ਨਹੀਂ ਕੀਤਾ ਗਿਆ। ਅਨੁਵਾਦ ਹਮੇਸ਼ਾ ਧੋਖਾ ਦਿੰਦਾ ਹੈ। ਮਿੰਗ ਲੇਖਕ ਨੇ ਪ੍ਰਤੀਤ ਕੀਤਾ ਕਿ ਅਨੁਵਾਦ ਗਲੀਚੇ ਨੂੰ ਪੁੱਠਾ ਕਰਕੇ ਵਿਛਾਣ ਵਾਂਗ ਹੁੰਦਾ ਹੈ। ਧਾਗੇ ਅਤੇ ਗੰਢਾਂ ਸਭ ਦਿਸਦੇ ਹਨ, ਰੰਗਾਂ ਡਿਜ਼ਾਈਨਾਂ ਦੀ ਖੂਬਸੂਰਤੀ ਲੋਪ, ਪਰ ਤਾਂ ਵੀ ਕਿਹੜੀ ਹੈ ਮਹਾਨ ਵਿਚਾਰਧਾਰਾ ਜਿਹੜੀ ਆਸਾਨੀ ਨਾਲ ਪੱਲੇ ਪੈ ਜਾਵੇ। ਪੁਰਾਤਨ ਸਾਧੂ ਆਪਣੀਆਂ ਸਿੱਖਿਆਵਾਂ ਨੂੰ ਕੋਈ ਨਿਯਮਿਤ ਰੂਪ ਨਹੀਂ ਦਿਆ ਕਰਦੇ ਸਨ। ਉਹ ਆਪਾ ਵਿਰੋਧੀ ਕਥਨ ਕਰਦੇ ਤਾਂ ਕਿ ਕਿਤੇ ਅੱਧਾ ਅਧੂਰਾ ਸੱਚ ਬਿਆਨ ਨਾ ਹੋ ਜਾਵੇ। ਮੂਰਖਾਂ ਵਾਂਗ ਗੱਲ ਸ਼ੁਰੂ ਕਰਦੇ ਹੋਏ ਅਖੀਰ ਵਿੱਚ ਆਪਣੇ ਸਰੋਤਿਆਂ ਨੂੰ ਸਿਆਣੇ ਬਣਾ ਦਿੰਦੇ। ਮਜ਼ਾਕ ਮਜ਼ਾਕ ਵਿੱਚ ਲਾਓਜ਼ੇ ਕਿਹਾ ਕਰਦਾ, ਮੱਧਮ ਬੁੱਧੀ ਲੋਕ ਤਾਓ ਨੂੰ ਸੁਣ ਕੇ ਬਹੁਤ ਹੱਸਣਗੇ, ਜੇ ਹੱਸਣ ਨਾ ਫਿਰ ਉਹਨਾਂ ਨੇ ਤਾਓ ਸੁਣਿਆ ਨਹੀਂ, ਜਾਣਿਆ ਨਹੀਂ। ਤਾਓ ਸ਼ਬਦ ਦਾ ਅਰਥ ਹੈ ਪੰਥ, ਰਸਤਾ। ਇਸ ਦੇ ਅਨੁਵਾਦ ਪੰਥ, ਅਨੰਤ, ਕਾਨੂੰਨ, ਕੁਦਰਤ, ਨਿਰਬਾਧ ਤਰਕ ਅਤੇ ਰੀਤ ਵੀ ਕੀਤੇ ਗਏ ਹਨ। ਇਹ ਅਰਥ ਗਲਤ ਨਹੀਂ ਹਨ, ਕਿਉਂਕਿ ਚਲਦੇ ਪ੍ਰਸੰਗ ਅਨੁਸਾਰ ਇਹਨਾਂ ਦੀ ਵਰਤੋਂ ਅਨੇਕ ਅਰਥਾਂ ਵਿੱਚ ਹੁੰਦੀ ਹੈ। ਲਾਓਜ਼ੂ ਨੇ ਖੁਦ ਕਿਹਾ ਸੀ, ਹੈ ਇੱਕ ਵਸਤ ਸਰਬ ਸਮਰੱਥ ਜੋ ਜ਼ਮੀਨ ਅਸਮਾਨ ਦੇ ਜਨਮ ਤੋਂ ਵੀ ਪਹਿਲਾਂ ਸੀ। ਕਿੰਨੀ ਖਾਮੋਸ਼, ਕਿੰਨੀ ਇਕਾਂਤਵਾਸੀ, ਇਕੱਲੀ, ਅਪਰਿਵਰਤਿਤ, ਬੇਖੌਫ ਘੁੰਮ ਰਹੀ ਬ੍ਰਹਿਮੰਡ ਦੀ ਜਨਨੀ। ਮੈਨੂੰ ਇਸ ਦਾ ਨਾਮ ਨਹੀਂ ਪਤਾ, ਸੋ ਪੰਥ ਕਹਿ ਦਿੰਦਾ ਹਾਂ। ਝਿਜਕਦਾ ਝਿਜਕਦਾ ਮੈਂ ਇਸ ਨੂੰ ਅਨੰਤ ਆਖ ਦਿੰਦਾ ਹਾਂ। ਅਨੰਤ ਪਲ ਛਿਣ ਹੈ ਤੇ ਲੋਪ ਹੁੰਦਾ ਜਾਂਦਾ ਹੈ, ਅਦ੍ਰਿਸ਼ਟ ਹੋ ਕੇ ਫਿਰ ਵਾਪਸ ਪਰਤ ਆਉਂਦਾ ਹੈ। ਛੋਟੀ ਮੋਟੀ ਡੰਡੀ ਨਹੀਂ, ਤਾਓ ਪੰਥ ਹੈ। ਇਹ ਬ੍ਰਹਿਮੰਡੀ ਤਬਦੀਲੀ ਦੀ ਆਤਮਾ ਹੈ, ਅਨੰਤ ਵਿਕਾਸ ਜੋ ਨਵੇਂ ਰੂਪ ਸਿਰਜਣ ਲਈ ਬਾਰ-ਬਾਰ ਪਰਤਦਾ ਹੈ, ਰੂਪਵਾਨ ਹੁੰਦਾ ਹੈ।
ਤਾਓਵਾਦੀਆਂ ਦੇ ਪਿਆਰੇ ਚਿੰਨ੍ਹ ਅਜਗਰ ਵਾਂਗ ਇਹ ਆਪਣੇ ਦੁਆਲੇ ਕੁੰਡਲੀ ਮਾਰ ਲੈਂਦਾ ਹੈ। ਇਹ ਬੱਦਲਾਂ ਤੱਕ ਆਪਣਾ ਵਿਸਤਾਰ ਕਰਕੇ ਫਿਰ ਸਿਮਟ ਜਾਂਦਾ ਹੈ। ਮਹਾਨ ਤਬਦੀਲ ਤਬਦੀਲੀ ਹੀ ਤਾਓ ਹੈ। ਨਿਜਤਵ ਵਜੋਂ ਇਹ ਬ੍ਰਹਿਮੰਡ ਦਾ ਸੁਭਾਅ ਹੈ। ਇਸ ਦਾ ਨਿਰਪੇਖ ਹੀ ਇਸ ਦਾ ਸੰਖੇਪ ਹੈ। ਮੁੱਢ ਵਿੱਚ ਹੀ ਚੇਤੇ ਰੱਖਿਆ ਜਾਵੇ ਕਿ ਆਪਣੇ ਸਹੀ ਵਾਰਸ ਜੈਨਵਾਦ ਵਾਂਗ ਤਾਓਵਾਦ ਦੱਖਣੀ ਚੀਨੀ ਮਾਨਸਿਕਤਾ ਵਾਲੇ ਨਿੱਜਤਾ ਦੇ ਰੁਝਾਨ ਦਾ ਪ੍ਰਤੀਕ ਹੈ, ਜੋ ਉੱਤਰੀ ਚੀਨ ਦੇ ਕਮਿਊਨਿਜ਼ਮ ਰੁਝਾਨ ਦੇ ਵਿਰੁੱਧ ਹੈ। ਕਮਿਊਨਿਜ਼ਮ ਆਪਣਾ ਜਲਵਾ ਕਨਫਿਊਸ਼ੀਅਸਵਾਦ ਵਿੱਚ ਦਿਖਾਉਂਦਾ ਹੈ। ਮੱਧ ਪ੍ਰਦੇਸ਼ ਪੂਰੇ ਯੂਰਪ ਜਿੱਡਾ ਵਿਸ਼ਾਲ ਹੈ। ਇਸ ਵਿੱਚੋਂ ਲੰਘਦੇ ਦੋ ਦਰਿਆ ਦੇਸ਼ ਵਾਸੀਆਂ ਦੇ ਸੁਭਾਅ, ਰੀਤੀ ਰਿਵਾਜ਼ਾਂ, ਵਹਿਮ ਭਰਮ ਵੱਖ-ਵੱਖ ਕਰ ਦਿੰਦੇ ਹਨ। ਯੰਗਸੀ ਕਿਆਂਗ ਅਤੇ ਤੁਆਂਗ ਹੋ ਭੂਮੱਧ ਸਾਗਰ ਅਤੇ ਬਾਲਟਿਕ ਖੇਤਰਾਂ ਵਿੱਚ ਵੰਡੀ ਪਾ ਦਿੰਦੇ ਹਨ। ਸਦੀਆਂ ਤੋਂ ਇਕੱਠੇ ਰਹਿਣ ਦੇ ਬਾਵਜੂਦ ਅੱਜ ਵੀ ਉੱਤਰ ਅਤੇ ਦੱਖਣ ਵਾਸੀਆਂ ਵਿੱਚ ਉਵੇਂ ਹੀ ਭਿੰਨਤਾ ਹੈ, ਜਿਵੇਂ ਲਾਤੀਨੀ ਨਸਲ ਟਿਊਟਨਾਂ ਤੋਂ ਵੱਖਰੀ ਹੈ। ਪੁਰਾਣੇ ਸਮਿਆਂ ਵਿੱਚ, ਜਦੋਂ ਸੰਚਾਰ ਅੱਜ ਨਾਲੋਂ ਬਹੁਤ ਮੁਸ਼ਕਿਲ ਸੀ, ਜਗੀਰਦਾਰੀ ਕਾਲ ਵਿੱਚ ਸੋਚ ਦੀਆਂ ਪੱਧਤੀਆਂ ਇੱਕਦਮ ਭਿੰਨ-ਭਿੰਨ ਸਨ। ਇੱਕ ਖਿੱਤੇ ਦੀ ਕਲਾ ਅਤੇ ਸ਼ਾਇਰੀ ਦੂਜੇ ਖਿੱਤੇ ਨਾਲੋਂ ਇੱਕਦਮ ਵੱਖਰੀ ਹੈ। ਵੱਖਰਾ ਵਾਯੂਮੰਡਲ, ਵੱਖਰੇ ਸਾਹ। ਲਾਓਤਜ਼ੂ ਅਤੇ ਉਸਦੇ ਚੇਲਿਆਂ ਦਾ ਅਤੇ ਕੁਸੂਜਿਨ ਦਾ ਆਦਰਸ਼ਵਾਦ ਇੱਕ ਦੂਜੇ ਤੋਂ ਵੱਖਰਾ ਸੀ। ਦੋਵੇਂ ਸਮਕਾਲੀ ਸਨ, ਪਰ ਉੱਤਰ ਦੇ ਸਮਕਾਲੀ ਲੇਖਕਾਂ ਦਾ ਨੀਰਸ ਨੈਤਿਕ ਸ਼ਾਸਤਰ ਵੱਖਰਾ ਹੈ। ਲਾਓਜ਼ੂ ਈਸਾਈ ਸੰਮਤ ਸ਼ੁਰੂ ਹੋਣ ਤੋਂ ਪੰਜ ਸਦੀਆਂ ਪਹਿਲਾਂ ਹੋਇਆ ਹੈ। ਲਾਓਜ਼ੂ, ਜਿਸ ਨੂੰ ਲਮਕੰਨਾ ਕਿਹਾ ਜਾਂਦਾ ਹੈ, ਤੋਂ ਬਹੁਤ ਪਹਿਲਾਂ ਤਾਓਵਾਦੀ ਚਿੰਤਨ ਦੇ ਬੀਜ ਮੌਜੂਦ ਸਨ। ਚੀਨ ਦੇ ਪੁਰਾਲੇਖਾਂ, ਖਾਸ ਕਰਕੇ ਤਬਦੀਲੀਆਂ ਦੀ ਕਿਤਾਬ ਵਿੱਚ ਉਸਦੇ ਖਿਆਲਾਂ ਦੇ ਪੂਰਬਲੇ ਪਰਛਾਵੇਂ ਹਨ। ਚੀਨੀ ਸਭਿਅਤਾ ਦੇ ਕਾਨੂੰਨਾਂ ਅਤੇ ਰਸਮਾਂ ਨੂੰ ਉਸ ਕਲਾਸਿਕ ਯੁੱਗ ਵਿੱਚ ਬੜਾ ਸਤਿਕਾਰ ਮਿਲਿਆ, ਜਿਹੜਾ ਸੋਲ੍ਹਵੀਂ ਸਦੀ ਪੂਰਵ ਈਸਾ ਦੀ ਚਾਓ ਸਲਤਨਤ ਵਿੱਚ ਸਥਾਪਿਤ ਅਤੇ ਪ੍ਰਫੁੱਲਿਤ ਹੋਇਆ। ਲੰਮਾ ਸਮਾਂ ਇਸ ਸਦਕਾ ਵਿਅਕਤੀਵਾਦ ਦੇ ਵਿਕਾਸ ਨੂੰ ਠੱਲ੍ਹ ਪਈ ਰਹੀ। ਫਿਰ ਚਾਓ ਸਲਤਨਤ ਖਿੰਡ-ਪੁੰਡ ਗਈ ਤੇ ਛੋਟੀਆਂ-ਛੋਟੀਆਂ ਸੁਤੰਤਰ ਰਿਆਸਤਾਂ ਵਿੱਚ ਵੰਡੀ ਗਈ। ਇਸ ਸਮੇਂ ਵਿਚਾਰਧਾਰਾ ਪੂਰਨ ਸੁਤੰਤਰ ਹੋ ਕੇ ਬਹੁਤ ਵਧੀ ਫੁੱਲੀ। ਲਾਓਜ਼ੂ ਅਤੇ ਸ਼ੋਸ਼ੀ ਦੋਵੇਂ ਦੱਖਣੀ ਸਨ ਤੇ ਨਵੀਂ ਟਕਸਾਲ ਦੇ ਮਹਾਨ ਵਿਆਖਿਆਕਾਰ ਸਨ। ਦੂਜੇ ਪਾਸੇ ਆਪਣੇ ਅਨੇਕ ਚੇਲਿਆਂ ਸਮੇਤ ਕਨਫਿਊਸ਼ੀਅਸ ਪੁਰਾਤਨ ਪਰੰਪਰਾ ਸਥਾਪਿਤ ਕਰੀ ਰੱਖਣ ਦੇ ਹੱਕ ਵਿੱਚ ਸਕ੍ਰਿਆ ਸੀ। ਤਾਓਵਾਦ ਕਨਫਿਊਸ਼ੀਅਸ ਨੂੰ ਜਾਣੇ ਬਗੈਰ ਅਤੇ ਕਨਫਿਊਸ਼ੀਅਸ ਤਾਓਵਾਦ ਬਗੈਰ ਸਮਝੇ ਨਹੀਂ ਜਾ ਸਕਦੇ। ਅਸੀਂ ਕਿਹਾ ਹੈ ਕਿ ਨਿਰਪੇਖ ਤਾਓਵਾਦੀ ਸੰਪੇਖ ਹੈ। ਸਦਾਚਾਰ ਸ਼ਾਸਤਰ ਵਿੱਚ ਤਾਓਵਾਦੀ ਨੇ ਸਮਾਜਿਕ ਰਹਿਤ ਮਰਿਆਦਾ ਅਤੇ ਨਿਯਮਾਵਲੀ ਵਿਰੁੱਧ ਬੰਨ੍ਹ ਮਾਰ ਦਿੱਤਾ, ਕਿਉਂਕਿ ਉਹਨਾਂ ਵਾਸਤੇ ਸਹੀ ਅਤੇ ਗਲਤ ਸੀਮਤ ਸਾਪੇਖਿਕ ਸ਼ਬਦ ਹਨ। ਪਰਿਭਾਸ਼ਾ ਦੀ ਸਦੈਵ ਸੀਮਾ ਹੁੰਦੀ ਹੈ, ਮਾਇਨੇ ਥਿਰ ਅਤੇ ਅਬਦਲ ਹੁੰਦੇ ਹਨ, ਸ਼ਬਦ ਵਿਕਾਸ ਨੂੰ ਰੋਕਦੇ ਹਨ। ਕੁਜ਼ੂਜਿਨ ਨੇ ਕਿਹਾ, ਸਾਧੂ ਸੰਸਾਰ ਨੂੰ ਤੋਰਦੇ ਹਨ। ਨੈਤਿਕਤਾ ਦੇ ਸਾਡੇ ਪੈਮਾਨੇ ਸਮਾਜ ਦੀਆਂ ਪਿਛਲੀਆਂ ਲੋੜਾਂ ਕਾਰਨ ਘੜੇ ਗਏ, ਪਰ ਕੀ ਸਮਾਜ ਹਮੇਸ਼ਾ ਇੱਕੋ ਜਿਹਾ ਰਹੇਗਾ? ਧਾਰਮਿਕ ਪਰੰਪਰਾ ਦੀ ਪਾਲਣਾ ਕਰਦਿਆਂ ਰਾਜ ਵਾਸਤੇ ਵਿਅਕਤੀ ਦੀ ਨਿਰੰਤਰ ਕੁਰਬਾਨੀ ਹੁੰਦੀ ਰਹਿੰਦੀ ਹੈ। ਬਹੁਤ ਵੱਡਾ ਭਰਮ ਕਾਇਮ ਰੱਖਣ ਵਾਸਤੇ ਵਿੱਦਿਆ ਅਗਿਆਨਤਾ ਦੀ ਇੱਕ ਨਸਲ ਨੂੰ ਉਤਸ਼ਾਹਿਤ ਕਰਦੀ ਹੈ। ਲੋਕਾਂ ਨੂੰ ਇਹ ਨਹੀਂ ਸਿਖਾਇਆ ਜਾਂਦਾ ਕਿ ਨੇਕ ਬਣੋ, ਕਿਹਾ ਜਾਂਦਾ ਹੈ ਵਰਤਾਰਾ ਠੀਕ ਰੱਖੋ। ਅਸੀਂ ਬੁਰੇ ਹਾਂ ਕਿਉਂਕਿ ਭੈਭੀਤ ਮਨਮੁਖ ਹਾਂ। ਅਸੀਂ ਹੋਰਾਂ ਨੂੰ ਕਦੇ ਮਾਫ ਨਹੀਂ ਕਰਦੇ ਕਿਉਂਕਿ ਸਾਨੂੰ ਪਤਾ ਹੁੰਦਾ ਹੈ ਖੁਦ ਗਲਤ ਹਾਂ। ਅਸੀਂ ਆਪਣੇ ਆਪ ਨੂੰ ਥਾਪੜਾ ਦਿੰਦੇ ਹਾਂ ਕਿਉਂਕਿ ਦੂਜਿਆਂ ਅੱਗੇ ਸੱਚ ਬੋਲਣੋਂ ਡਰਦੇ ਹਾਂ। ਇਸ ਕਰਕੇ ਹੰਕਾਰ ਕਰਦੇ ਹਾਂ ਕਿਉਂਕਿ ਆਪਣੇ ਆਪ ਅੱਗੇ ਸੱਚ ਬੋਲਣੋਂ ਡਰਦੇ ਹਾਂ। ਦੁਨੀਆ ਬਾਰੇ ਕੋਈ ਗੰਭੀਰ ਕਿਵੇਂ ਹੋ ਸਕਦਾ ਹੈ ਜਦਕਿ ਸੰਸਾਰ ਹੈ ਹੀ ਊਟ ਪਟਾਂਗ। ਹਰ ਥਾਂ ਸੌਦੇਬਾਜ਼ੀ ਦਾ ਬੋਲਬਾਲਾ ਹੈ। ਸਨਮਾਨ ਅਤੇ ਪਵਿੱਤਰਤਾ ਕਿੱਥੇ ਨੇ? ਤੱਕੋ ਤਾਂ ਸਹੀ, ਸਵਾਰਥੀ ਦੁਕਾਨਦਾਰ ਨੇਕੀ ਅਤੇ ਸੱਚ ਪਰਚੂਨ ਵਿੱਚ ਵੇਚ ਰਹੇ ਹਨ। ਚਾਹੋ ਤਾਂ ਬੇਸ਼ੱਕ ਅਖੌਤੀ ਧਰਮ ਖਰੀਦ ਲਓ ਜਿਸ ਨੂੰ ਸਦਾਚਾਰ ਜਾਣ ਕੇ ਫੁੱਲਾਂ ਅਤੇ ਸੰਗੀਤ ਰਾਹੀਂ ਪੂਜਿਆ ਜਾਂਦਾ ਸੀ। ਮੰਦਰ ਵਿੱਚ ਡਾਕਾ ਮਾਰ ਕੇ ਸਭ ਕੁਝ ਲੁੱਟ ਲਵੋ, ਫਿਰ ਬਾਕੀ ਕੀ ਰਹਿ ਜਾਏਗਾ? ਤਾਂ ਹੀ ਪ੍ਰਬੰਧਕ ਕਮੇਟੀਆਂ ਮਾਲਾਮਾਲ ਹੋ ਰਹੀਆਂ ਹਨ ਕਿਉਂਕਿ ਕੀਮਤਾਂ ਬਹੁਤ ਘੱਟ ਹਨ। ਸਵਰਗ ਵਿੱਚ ਜਾਣਾ ਹੈ, ਪ੍ਰਾਰਥਨਾ ਕਰਵਾ ਲਓ, ਨੇਕੀ ਚੱਲਣੀ ਦਾ ਪ੍ਰਮਾਣ ਪੱਤਰ ਖਰੀਦੋ, ਸਨਮਾਨਯੋਗ ਨਾਗਰਿਕ ਬਣ ਜਾਓ, ਲੁਕ ਛਿਪ ਜਾਓ ਕਿਧਰੇ ਫਟਾਫਟ, ਕਿਉਂਕਿ ਜੇ ਤੁਹਾਡੀ ਅਸਲੀਅਤ ਦੁਨੀਆ ਜਾਣ ਗਈ, ਵਧੀਕ ਬੋਲੀ ਦੇਣ ਵਾਲਾ ਤੁਹਾਨੂੰ ਪਟਕਾ ਦੇਵੇਗਾ। ਮਰਦ ਔਰਤਾਂ ਆਪਣੀ ਇੰਨੀ ਇਸ਼ਤਿਹਾਰਬਾਜ਼ੀ ਕਿਉਂ ਕਰਦੇ ਨੇ ਭਲਾ? ਗੁਲਾਮੀ ਦੇ ਦੌਰ ਤੋਂ ਚੱਲਦਾ ਆ ਰਿਹਾ ਇਹ ਰੁਝਾਨ ਹੁਣ ਤੱਕ ਕਾਇਮ ਹੈ। ਤਾਕਤਵਰ ਵਿਚਾਰ ਸਮਕਾਲੀ ਵਿਚਾਰਧਾਰਾ ਨੂੰ ਤਾਂ ਤੋੜਦਾ ਭੰਨਦਾ ਹੈ ਹੀ, ਭਾਵੀ ਲਹਿਰਾਂ ਉੱਪਰ ਅਸਰਅੰਦਾਜ਼ ਵੀ ਹੁੰਦਾ ਹੈ। ਸ਼ਿਨ ਸਲਤਨਤ ਦੌਰਾਨ ਤਾਓਵਾਦ ਸਕਰੀਏ ਤਾਕਤ ਸੀ। ਮਹਾਨ ਕੇਂਦਰੀ ਚੀਨ ਦਾ ਨਾਮ ਸ਼ਿਨ ਤੋਂ ਹੀ ਪਿਆ। ਜੇ ਸਾਡੇ ਕੋਲ ਸੋਚਣ ਵਾਸਤੇ ਸਮਾਂ ਹੋਵੇ ਤਦ ਇਹ ਜਾਣਨਾ ਦਿਲਚਸਪ ਹੋਵੇਗਾ ਕਿ ਇਸ ਨੇ ਸਮਕਾਲੀ ਚਿੰਤਕਾਂ, ਗਣਿਤ ਸ਼ਾਸਤਰੀਆਂ, ਲੇਖਕਾਂ, ਕਾਨੂੰਨਦਾਨਾਂ, ਰਹੱਸ ਅਨੁਭਵੀਆਂ, ਰਸਾਇਣ ਵਿਗਿਆਨੀਆਂ, ਯੰਗਸੀ ਕਿਆਗ ਵਰਗੇ ਪ੍ਰਕਿਰਤੀਵਾਦੀ ਸ਼ਾਇਰਾਂ ਉੱਤੇ ਕਿੰਨਾ ਅਸਰ ਪਾਇਆ। ਅਸੀਂ ਉਹਨਾਂ ਯਥਾਰਥਵਾਦੀ ਚਿੰਤਕਾਂ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੇ ਜਿਹੜੇ ਸਫੇਦ ਘੋੜੇ ਉੱਤੇ ਸ਼ੱਕ ਕਰਦੇ ਸਨ ਕਿ ਇਹ ਸਫੇਦ ਹੋਣ ਕਾਰਨ ਅਸਲੀ ਹੈ ਕਿ ਇਸ ਕਰਕੇ ਅਸਲੀ ਹੈ ਕਿ ਤਾਕਤਵਰ ਹੈ। ਨਾ ਹੀ ਛੇ ਸਲਤਨਤਾਂ ਦੇ ਵਿਚਾਰਵਾਨਾਂ ਨੂੰ ਅੱਖੋਂ ਪਰੋਖੇ ਕਰ ਸਕਦੇ ਹਾਂ ਜਿਹੜੇ ਜੈਨ ਫਿਲਾਸਫਰਾਂ ਵਾਂਗ ਪਵਿੱਤਰ ਅਤੇ ਨਿਰਪੇਖ ਜਿਹੇ ਵਿਸ਼ਿਆਂ ਤੇ ਚਰਚਾ ਕਰਦੇ ਹੁੰਦੇ। ਸਭ ਤੋਂ ਉੱਪਰ ਤਾਓਵਾਦ ਨੂੰ ਸ਼ਰਧਾਂਜਲੀ ਦਈਏ ਜਿਸ ਨੇ ਬ੍ਰਹਿਮੰਡੀ ਨੈਣ ਨਕਸ਼ ਘੜੇ।
ਇਸ ਨੂੰ ਨਿਸ਼ਚਿਤ ਆਕਾਰ ਦਿੱਤਾ, ਸੁਹਜ ਦਿੰਦਿਆਂ ਕਿਹਾ, ਪੰਨੇ ਜਿੰਨਾ ਨਿੱਘਾ। ਚੀਨ ਦਾ ਇਤਿਹਾਸ ਤਾਓਵਾਦ ਦੇ ਸਮਰਥਕਾਂ ਨਾਲ ਭਰਿਆ ਪਿਆ ਹੈ, ਜਿਨ੍ਹਾਂ ਵਿੱਚ ਰਾਜਕੁਮਾਰ ਅਤੇ ਸਾਧੂ ਦੋਵੇਂ ਪ੍ਰਕਾਰ ਦੇ ਲੋਕ ਸਨ। ਉਹਨਾਂ ਨੇ ਆਪਣਾ ਮਤ ਪੜ੍ਹਾਇਆ ਤਾਂ ਦਿਲਚਸਪ ਨਤੀਜੇ ਸਾਹਮਣੇ ਆਏ। ਸਾਖੀ ਵਿੱਚ ਹਦਾਇਤ ਅਤੇ ਮਨੋਰੰਜਨ ਦੋਵਾਂ ਦਾ ਹੋਣਾ ਯਕੀਨੀ ਹੁੰਦਾ। ਕਿੱਸੇ, ਕਹਾਣੀਆਂ, ਰੂਪਕ, ਟੋਟਕੇ, ਮੁਹਾਵਰਿਆਂ, ਅਖਾਣਾਂ ਨਾਲ ਭਰਪੂਰ। ਅਸੀਂ ਆਰਾਮ ਨਾਲ ਉਸ ਹਸਮੁਖ ਬਾਦਸ਼ਾਹ ਨਾਲ ਗੱਲਾਂ-ਬਾਤਾਂ ਕਰ ਸਕਦੇ ਹਾਂ ਜੋ ਕਦੀ ਮਰਿਆ ਨਹੀਂ, ਕਿਉਂਕਿ ਉਹ ਕਦੇ ਹੋਇਆ ਹੀ ਨਹੀਂ। ਅਸੀਂ ਲੀ ਜ਼ੂ ਨਾਲ ਰਲ ਕੇ ਹਵਾ ਉੱਪਰ ਸਵਾਰ ਹੋ ਜਾਂਦੇ ਤੇ ਮੌਜ ਲੈਂਦੇ, ਕਿਉਂਕਿ ਹਵਾ ਅਸੀਂ ਖੁਦ ਸਾਂ। ਅਸੀਂ ਬਿਰਧ ਹੁਆਂਗ ਹੂ ਨਾਲ ਅੱਧ ਅਸਮਾਨੇ ਰਹੀ ਜਾਂਦੇ, ਧਰਤੀ ਅਤੇ ਅਸਮਾਨ ਦੇ ਐਨ ਵਿਚਕਾਰ, ਕਿਉਂਕਿ ਉਹ ਨਾ ਜ਼ਮੀਨ ਤੇ ਰਹਿੰਦਾ ਸੀ ਨਾ ਅਸਮਾਨ ਵਿੱਚ। ਅਸੀਂ ਕੱਲ੍ਹ ਦੇ ਚੀਨ ਵਿੱਚ ਤਾਓਵਾਦ ਦਾ ਜਿਹੜਾ ਵਿਗੜਿਆ ਤਿਗੜਿਆ ਰੂਪ ਮੌਜੂਦ ਹੈ, ਉਸ ਵਿੱਚ ਵੀ ਐਨੀ ਰਸਦਾਇਕ ਚਿੱਤਰਾਵਲੀ ਹੈ ਕਿ ਹੋਰ ਕਿਸੇ ਧਰਮ ਵਿੱਚ ਲੱਭਣੀ ਅਸੰਭਵ। ਏਸ਼ੀਅਨ ਜੀਵਨ ਪ੍ਰਤੀ ਤਾਓਵਾਦ ਦੀ ਪ੍ਰਮੁੱਖ ਦੇਣ ਉਸ ਦੇ ਸੌਂਦਰਯ ਸ਼ਾਸਤਰ ਦਾ ਜਲਵਾ ਹੈ। ਚੀਨੀ ਇਤਿਹਾਸਕਾਰਾਂ ਨੇ ਤਾਓਵਾਦ ਨੂੰ ਹਮੇਸ਼ਾ ਸੰਸਾਰ ਵਿੱਚ ਹਾਜ਼ਰ ਹੋਣ ਦੀ ਕਲਾ ਕਿਹਾ ਹੈ, ਕਿਉਂਕਿ ਇਸ ਦਾ ਸਰੋਕਾਰ ਵਰਤਮਾਨ ਨਾਲ ਹੈ, ਸਾਡੇ ਨਾਲ। ਰੱਬ ਅਤੇ ਕੁਦਰਤ ਦਾ ਮਿਲਾਪ ਸਾਡੇ ਵਜੂਦ ਵਿੱਚ ਹੀ ਹੁੰਦਾ ਹੈ ਤੇ ਇੱਥੇ ਹੀ ਬੀਤਿਆ ਕੱਲ੍ਹ ਭਲਕ ਨਾਲੋਂ ਵਿਛੜ ਜਾਂਦਾ ਹੈ। ਵਰਤਮਾਨ ਗਤੀਸ਼ੀਲ ਅਨੰਤਤਾ ਹੈ, ਸੰਪੇਖਤਾ ਦਾ ਸਹੀ ਦਾਇਰਾ। ਸੰਪੇਖਤਾ ਤਾਲਮੇਲ ਬਿਠਾਉਣਾ ਭਾਲਦੀ ਹੈ। ਤਾਲਮੇਲ ਆਰਟ ਵਿੱਚ ਲੱਭਦਾ ਹੈ। ਆਲੇ ਦੁਆਲੇ ਨਾਲ ਸਾਡਾ ਤਾਲਮੇਲ ਨਿਰੰਤਰ ਸਹੀ ਬੈਠਦਾ ਰਹੇ, ਇਹੋ ਜੀਵਨ ਦਾ ਆਰਟ ਹੈ। ਦ੍ਰਿਸ਼ਟਮਾਨ ਜਗਤ ਨੂੰ ਤਾਓਵਾਦ ਜਿਵੇਂ ਹੈ ਤਿਵੇਂ ਸਵੀਕਾਰਦਾ ਹੈ। ਕਨਫਿਊਸ਼ੀਅਸ ਅਤੇ ਬੁੱਧ ਦੇ ਚੇਲਿਆਂ ਤੋਂ ਵੱਖ ਦੁੱਖਾਂ ਫਿਕਰਾਂ ਦੇ ਸੰਸਾਰ ਵਿੱਚੋਂ ਹੀ ਸੌਂਦਰਯ ਲੱਭਣਾ ਹੈ। ਸਿਰਕਾ ਚੱਖਣ ਵਾਲੇ ਤਿੰਨ ਉਸਤਾਦ ਵਾਲੀ ਸੁੰਗ ਸਾਖੀ ਤਿੰਨ ਪ੍ਰਕਾਰ ਦੇ ਸਿਧਾਂਤਾਂ ਦੀ ਸ਼ਾਨਦਾਰ ਪੇਸ਼ਕਾਰੀ ਹੈ। ਸਾਕਿਆ ਮੁਨੀ, ਕਨਫਿਊਸ਼ੀਅਸ ਅਤੇ ਲਾਓਜ਼ੂ ਸਿਰਕੇ ਦੇ ਬਰਤਨ ਸਾਹਮਣੇ ਖਲੋ ਗਏ। ਸਿਰਕਾ ਜੀਵਨ ਦਾ ਪ੍ਰਤੀਕ। ਹਰੇਕ ਨੇ ਆਪੋ ਆਪਣੀ ਉਂਗਲ ਬਰਤਨ ਵਿੱਚ ਡਬੋਈ ਤੇ ਸੁਆਦ ਚੱਖਿਆ। ਕਨਫਿਊਸ਼ੀਅਸ ਨੂੰ ਖੱਟਾ ਲੱਗਿਆ, ਬੁੱਧ ਨੂੰ ਕੌੜਾ ਤੇ ਲਾਓਜ਼ੂ ਨੇ ਕਿਹਾ ਮਿੱਠਾ ਹੈ। ਤਾਓਵਾਦੀਆਂ ਦਾ ਦਾਅਵਾ ਸੀ ਕਿ ਜੀਵਨ ਦਾ ਨਾਟਕ ਹੋਰ ਦਿਲਚਸਪ ਅਤੇ ਸੁਖਾਂਤ ਬਣਾਇਆ ਜਾ ਸਕਦਾ ਹੈ ਜੇ ਹਰ ਬੰਦਾ ਇਸ ਦੀਆਂ ਇਕਾਈਆਂ ਨੂੰ ਸੰਭਾਲ ਲਵੇ। ਵਸਤਾਂ ਵਿੱਚ ਸੰਤੁਲਨ ਬਣਾਉਣਾ, ਆਪਣਾ ਹੱਕ ਗੁਆਏ ਬਗੈਰ ਹਰੇਕ ਨੂੰ ਹੱਕ ਮੂਜਬ ਬਣਦੀ ਥਾਂ ਦੇਣੀ, ਇਸ ਨੀਰਸ ਸੰਸਾਰ ਵਿੱਚ ਸਫਲਤਾ ਦਾ ਰਾਜ਼ ਹੈ। ਅਸੀਂ ਆਪੋ ਆਪਣਾ ਰੋਲ ਉਦੋਂ ਸਹੀ ਨਿਭਾ ਸਕਾਂਗੇ ਜਦੋਂ ਨਾਟਕ ਦੀ ਪੂਰੀ ਕਹਾਣੀ ਦਾ ਪਤਾ ਹੋਵੇ। ਇੱਕ ਬੰਦਾ ਆਪਣੀ ਭੂਮਿਕਾ ਨਿਭਾਉਂਦਾ ਹੋਇਆ ਕਿਤੇ ਪੂਰੀ ਕਥਾ ਨੂੰ ਨਜ਼ਰਅੰਦਾਜ਼ ਨਾ ਕਰ ਦੇ। ਇਸ ਦਾ ਹੱਲ ਲਾਓਜ਼ੂ ਆਪਣੇ ਖਲਾਅ ਦੇ ਮਨਪਸੰਦ ਰੂਪਕ ਰਾਹੀਂ ਸਮਝਾਉਂਦਾ ਹੈ।
ਉਸ ਦਾ ਦਾਅਵਾ ਹੈ ਕਿ ਕੇਵਲ ਸ਼ੂਨਯ ਅਹਿਮ ਹੈ। ਉਦਾਹਰਣ ਵਜੋਂ, ਕਮਰੇ ਦੀ ਅਸਲੀਅਤ ਉਹ ਖਾਲੀ ਥਾਂ ਹੈ ਜਿਹੜੀ ਕੰਧਾਂ ਅਤੇ ਛੱਤ ਵਿਚਕਾਰ ਹੈ। ਛੱਤ ਅਤੇ ਕੰਧਾਂ ਕਮਰਾ ਨਹੀਂ ਹਨ। ਘੜੇ ਦੀਆਂ ਕੰਧਾਂ ਵਰਤੋਂ ਵਿੱਚ ਨਹੀਂ ਆਉਂਦੀਆਂ। ਘੜੇ ਵਿਚਲੀ ਖਾਲੀ ਥਾਂ ਵਿੱਚ ਪਾਣੀ ਭਰਿਆ ਜਾਏਗਾ। ਜਿਸ ਮਿੱਟੀ ਨਾਲ ਇਹ ਬਣਾਇਆ ਗਿਆ, ਉਸ ਦੀ ਵਰਤੋਂ ਨਹੀਂ ਹੋਵੇਗੀ। ਖਲਾਅ ਸਰਬਸ਼ਕਤੀਮਾਨ ਹੈ ਅਤੇ ਸਰਬ ਸਮਰੱਥ। ਖਾਲੀ ਥਾਂ ਹੋਵੇਗੀ ਤਾਂ ਹੀ ਉਸ ਵਿੱਚ ਕੋਈ ਗਤੀ ਹੋ ਸਕੇਗੀ। ਜਿਹੜਾ ਆਪਣੇ ਆਪ ਨੂੰ ਖਾਲੀ ਕਰ ਲਏਗਾ, ਜਿਸ ਵਿੱਚ ਹੋਰ ਮਰਜ਼ੀ ਨਾਲ ਦਾਖਲ ਹੋ ਸਕਣ, ਸਾਰੇ ਹਾਲਾਤ ਦਾ ਮਾਲਕ ਹੋ ਜਾਏਗਾ। ਸੰਪੂਰਨਤਾ ਆਪਣੇ ਕਿਸੇ ਇੱਕ ਹਿੱਸੇ ਤੋਂ ਵੱਡੀ ਹੋਇਆ ਹੀ ਕਰਦੀ ਹੈ। ਤਾਓਵਾਦੀਆਂ ਦੇ ਇਹਨਾਂ ਵਿਚਾਰਾਂ ਨਾਲ ਮਾਰਸ਼ਲ ਐਕਟ ਦੇ ਸਿਧਾਂਤ ਪ੍ਰਭਾਵਿਤ ਹੋਏ। ਗੱਤਕੇ ਅਤੇ ਕੁਸ਼ਤੀ ਉੱਪਰ ਅਸਰ ਪਿਆ। ਜੂਜੀਸ਼ੂ ਆਤਮ ਰੱਖਿਆ ਦਾ ਹੁਨਰ ਆਪਣਾ ਨਾਮਕਰਨ ਤਾਓ ਤੇ ਚਿੰਗ ਤੋਂ ਹੀ ਲੈਂਦਾ ਹੈ। ਦੇਖਿਆ ਜਾਂਦਾ ਹੈ ਕਿ ਜੂਜੀਸ਼ੂ ਆਪਣੇ ਦੁਸ਼ਮਣ ਦੀ ਸ਼ਕਤੀ ਉਸ ਨੂੰ ਥਕਾ ਕੇ ਘਟਾਉਂਦਾ ਹੈ, ਆਪਣੀ ਸ਼ਕਤੀ ਆਖਰੀ ਪੜਾਅ ਉੱਤੇ ਦੁਸ਼ਮਣ ਨੂੰ ਹਰਾਉਣ ਲਈ ਜਮ੍ਹਾਂ ਰੱਖਦਾ ਹੈ। ਆਰਟ ਵਿੱਚ ਇਸ ਨੁਕਤੇ ਦੀ ਅਹਿਮੀਅਤ ਇਸੇ ਅਸੂਲ ਉੱਤੇ ਕਾਇਮ ਹੈ ਕਿ ਸਾਰਾ ਕੁਝ ਕਥਨ ਕਰਨ ਦੀ ਥਾਂ ਕੁਝ ਅਧੂਰਾ ਛੱਡ ਦਿਓ, ਸਰੋਤਾ ਦਰਸ਼ਕ ਅਧੂਰੇ ਨੂੰ ਖੁਦ ਪੂਰਾ ਕਰੇ। ਇਸ ਤਰੀਕੇ ਸ਼ਾਹਕਾਰ ਤੁਹਾਡੀ ਸੁਰਤ ਨੂੰ ਆਪਣੇ ਨਾਲ ਜੋੜ ਲਵੇਗਾ ਤੇ ਤੁਸੀਂ ਉਸ ਸਾਰੇ ਦਾ ਇੱਕ ਹਿੱਸਾ ਹੋ ਜਾਓਗੇ। ਤੁਹਾਡੇ ਦਾਖਲੇ ਰਾਹੀਂ ਪੂਰਨ ਹੋ ਕੇ ਖਲਾਅ ਤੁਹਾਨੂੰ ਤੁਹਾਡਾ ਸੌਂਦਰਯ ਬੋਧ ਪ੍ਰਦਾਨ ਕਰੇਗਾ। ਤਾਓਵਾਦੀਆਂ ਦਾ ਪਰਮ ਮਨੁੱਖ ਉਹ ਸੀ ਜਿਸ ਨੇ ਆਪਣੇ ਆਪ ਨੂੰ ਜੀਵਨ ਕਲਾ ਦਾ ਉਸਤਾਦ ਬਣਾ ਲਿਆ। ਜਨਮ ਲੈਣ ਸਮੇਂ ਉਹ ਸੁਪਨ ਸੰਸਾਰ ਵਿੱਚ ਦਾਖਲ ਹੁੰਦਾ ਹੈ ਤਾਂ ਕਿ ਮਰਨ ਵੇਲੇ ਸੱਤ ਨੂੰ ਜਾਗਰਿਤ ਕਰ ਦਏ। ਉਹ ਆਪਣੀ ਲਿਸ਼ਕ ਨੂੰ ਮੱਧਮ ਕਰ ਲੈਂਦਾ ਹੈ ਤਾਂ ਕਿ ਦੂਜਿਆਂ ਦੇ ਹਨੇਰੇ ਵਿੱਚ ਸਮਾ ਸਕੇ। ਉਹ ਸਰਦੀਆਂ ਵਿੱਚ ਨਦੀ ਪਾਰ ਕਰਨ ਵਾਲੇ ਯਾਤਰੂ ਵਾਂਗ ਧੀਮਾ ਹੈ, ਗਵਾਂਢੀ ਕੋਲੋਂ ਸੰਕੋਚ ਕਰਦਾ ਹੈ, ਮਹਿਮਾਨ ਵਾਂਗ ਆਦਰ ਕਰਦਾ ਹੈ, ਪਿਘਲਣ ਤੋਂ ਪਹਿਲਾਂ ਬਰਫ਼ ਵਾਂਗ ਝਿਜਕਦਾ ਹੈ, ਕੰਬਦਾ ਹੈ, ਅਣਘੜੀ ਲੱਕੜ ਦੀ ਗੇਲੀ ਵਾਂਗ ਹੁੰਦਾ ਹੈ, ਵਾਦੀ ਦੀ ਢਲਾਣ ਵਾਂਗ ਫੈਲਿਆ ਹੁੰਦਾ ਹੈ, ਘੁੰਮਣ ਘੇਰੀ ਵਿੱਚ ਪਏ ਪਾਣੀ ਵਾਂਗ ਅਰੂਪ ਹੁੰਦਾ ਹੈ। ਉਸ ਵਾਸਤੇ ਜੀਵਨ ਦੇ ਤ੍ਰੈ ਰਤਨ ਹਮਦਰਦੀ, ਸੰਜਮ ਅਤੇ ਸਾਦਗੀ ਹਨ। ਜੈਨਵਾਦ ਵੱਲ ਮੁੜੀਏ ਤਾਂ ਦੇਖਾਂਗੇ ਇਹ ਤਾਓਵਾਦ ਦੀਆਂ ਸਿੱਖਿਆਵਾਂ ਉੱਪਰ ਧਿਆਨ ਕੇਂਦਰਿਤ ਕਰਦਾ ਹੈ। ਜੈਨ ਸ਼ਬਦ ਸੰਸਕ੍ਰਿਤ ਦੇ ਧਿਆਨ ਵਿੱਚੋਂ ਪ੍ਰਗਟਿਆ ਹੈ, ਜਿਸ ਦਾ ਮਤਲਬ ਹੈ ਬੰਦਗੀ, ਸਿਮਰਨ। ਨਿਰੰਤਰ ਬੰਦਗੀ ਕਰਨ ਨਾਲ ਯਕੀਨਨ ਸ਼੍ਰੋਮਣੀ ਸਵੈ ਜਾਗਰਣ ਦੀ ਅਵਸਥਾ ਪ੍ਰਾਪਤ ਕੀਤੀ ਜਾ ਸਕਦੀ ਹੈ। ਬੋਧ ਅਨੁਭਵ ਪ੍ਰਾਪਤ ਕਰਨ ਵਾਲੇ ਛੇ ਮਾਰਗਾਂ ਵਿੱਚੋਂ ਬੰਦਗੀ ਇੱਕ ਹੈ ਤੇ ਜੈਨ ਸੰਪਰਦਾਵਾਂ ਦੇ ਲੋਕ ਮੰਨਦੇ ਹਨ ਕਿ ਸਾਕਿਆ ਮੁਨੀ ਨੇ ਪਿਛਲੇਰੀਆਂ ਸਿੱਖਿਆਵਾਂ ਵਿੱਚ ਇਸ ਉੱਤੇ ਖਾਸ ਜ਼ੋਰ ਦਿੱਤਾ ਸੀ। ਆਪਣੇ ਸਭ ਤੋਂ ਵੱਡੇ ਚੇਲੇ ਕਾਸਪ ਨੂੰ ਇਸ ਦੇ ਗੁਰ ਸਮਝਾਏ ਸਨ। ਬੌਧ ਪਰੰਪਰਾ ਅਨੁਸਾਰ ਜੈਨ ਸਾਧੂ ਕਾਸਪ ਪਾਸੋਂ ਇਹ ਭੇਦ ਆਨੰਦ ਨੂੰ ਮਿਲਿਆ, ਜਿਸ ਨੇ ਆਪਣੇ ਵਾਰਸਾਂ ਰਾਹੀਂ ਅੱਗੇ ਪਹੁੰਚਾਇਆ ਤੇ ਆਖਿਰ ਇਹ ਅਠਾਈਵੇਂ ਉੱਤਰਾਧਿਕਾਰੀ ਬੋਧੀ ਧਰਮਾ ਤੱਕ ਪੁੱਜਿਆ।
ਬੋਧੀ ਧਰਮਾ ਛੇਵੀਂ ਸਦੀ ਦੇ ਪਹਿਲੇ ਅੱਧ ਵਿੱਚ ਉੱਤਰੀ ਚੀਨ ਵਿੱਚ ਘਿਰ ਗਿਆ ਅਤੇ ਚੀਨੀ ਜੈਨ ਦਾ ਪਹਿਲਾ ਪਿਤਾਮਾ ਹੋਇਆ। ਇਹਨਾਂ ਪਿਤਾਮਿਆਂ ਦੇ ਇਤਿਹਾਸ ਅਤੇ ਸਿਧਾਂਤਾਂ ਵਿੱਚ ਬੜੀ ਅਨਿਸ਼ਚਿਤਤਾ ਹੈ। ਫਲਸਫੇ ਪੱਖੋਂ ਵਿਚਾਰੀਏ ਤਾਂ ਮੁੱਢਲਾ ਜੈਨਵਾਦ ਇੱਕ ਪਾਸੇ ਨਾਗਾਰਜੁਨ ਦੇ ਭਾਰਤੀ ਸੁੰਨਵਾਦ ਵਰਗਾ ਸੀ, ਦੂਜੇ ਪਾਸੇ ਸ਼ੰਕਰਾਚਾਰੀਆ ਦੀ ਗਿਆਨ ਫਿਲਾਸਫੀ ਤੋਂ ਪ੍ਰਭਾਵਿਤ ਸੀ। ਅੱਜ ਦੇ ਦਿਨ ਜਦੋਂ ਜੋ ਅਸੀਂ ਜਾਣਦੇ ਹਾਂ, ਜੈਨ ਦੀ ਪਹਿਲੀ ਸਿੱਖਿਆ ਚੀਨ ਦੇ ਛੇਵੇਂ ਪਿਤਾਮਾ ਏਨੋ ਦੇ ਨਾਮ ਨਾਲ ਜੁੜਦੀ ਹੈ, ਜੋ ਦੱਖਣੀ ਜੈਨ ਦਾ ਮੋਢੀ ਸੀ। ਦੱਖਣੀ ਚੀਨ ਵਿੱਚ ਜੈਨਵਾਦ ਪੂਰਾ ਛਾ ਗਿਆ। ਬਾਅਦ ਵਿੱਚ ਉਸ ਦੇ ਰਸਤੇ ਤੇ ਮਹਾਨ ਬਾਸੋ ਦਾ ਮਤ ਚੱਲਿਆ, ਜਿਸ ਨੇ ਜੈਨ ਨੂੰ ਜੀਵਨ ਦਾ ਅਹਿਮ ਅੰਗ ਬਣਾ ਦਿੱਤਾ। ਬਾਸੋ ਦੇ ਸ਼ਾਗਿਰਦ ਹਾਕੂਜ਼ੋ ਨੇ ਪਹਿਲਾਂ ਜੈਨ ਸਾਧੂ ਆਸ਼ਰਮ ਥਾਪਿਆ ਤੇ ਇਸ ਨੂੰ ਸੁਚਾਰੂ ਕਰਨ ਵਾਸਤੇ ਰਹਿਤ ਮਰਿਆਦਾ, ਰਸਮੋ ਰਿਵਾਜ ਲਾਗੂ ਕੀਤੇ। ਬਾਸੋ ਯੁੱਗ ਤੋਂ ਬਾਅਦ ਜੈਨ ਟਕਸਾਲ ਵਿਚਲੇ ਹੁੰਦੇ ਸੰਵਾਦ ਵਿੱਚ ਜੰਗਸੀ ਕਿਆਗ ਦਾ ਨਾਟਕ ਦ੍ਰਿਸ਼ਟਮਾਨ ਹੁੰਦਾ ਹੈ, ਜਿਸ ਵਿੱਚ ਪੂਰਬਲੇ ਭਾਰਤੀ ਆਦਰਸ਼ਕ ਵਿਧਾਨ ਦੀ ਥਾਂ ਦੇਸੀ ਚਿੰਤਨ ਵੱਲ ਰੁਖ ਹੋਇਆ। ਫਿਰਕੂ ਅਭਿਆਨ ਬੇਸ਼ੱਕ ਜਿੰਨਾ ਮਰਜ਼ੀ ਵਿਰੋਧ ਕਰਦਾ ਫਿਰੇ, ਲਾਓਜ਼ੂ ਅਤੇ ਤਾਓਵਾਦੀ ਸੰਵਾਦ ਨਾਲ ਦੱਖਣੀ ਜੈਨ ਮੇਲ ਖਾਂਦਾ ਹੈ। ਤਾਓ ਤੇ ਚਿੰਗ ਵਿੱਚ ਅਸੀਂ ਆਤਮ ਧਿਆਨ ਦੀ ਮਹੱਤਤਾ ਅਤੇ ਪ੍ਰਾਣਾਂ ਦੇ ਵਸੀਕਰਨ ਬਾਰੇ ਪਰਛਾਵੇਂ ਦੇਖੇ ਦੇਖੇ ਤਾਂ ਹਨ, ਜਿਹੜੇ ਜੈਨ ਧਿਆਨੀ ਅਭਿਆਸ ਵੱਲ ਵਿਸ਼ੇਸ਼ ਇਸ਼ਾਰੇ ਕਰਦੇ ਹਨ। ਲਾਓਜ਼ੂ ਦੀ ਕਿਤਾਬ ਉੱਪਰ ਕੁਝ ਬਿਹਤਰੀਨ ਭਾਸ਼ਯ ਜੈਨ ਵਿਦਵਾਨਾਂ ਨੇ ਲਿਖੇ ਹਨ। ਤਾਓਵਾਦ ਵਾਂਗ ਜੈਨਵਾਦ ਸੰਪੇਖਤਾ ਦੀ ਪੂਜਾ ਹੈ। ਇੱਕ ਉਸਤਾਦ ਜੈਨ ਨੂੰ ਪਰਿਭਾਸ਼ਿਤ ਕਰਦਿਆਂ ਲਿਖਦਾ ਹੈ ਕਿ ਇਹ ਦੱਖਣੀ ਅਸਮਾਨ ਵਿੱਚ ਧਰੂ ਤਾਰੇ ਵਾਂਗ ਹੈ। ਵਿਰੋਧੀ ਨੂੰ ਸਮਝਣ ਨਾਲ ਸੱਤ ਤੱਕ ਪੁੱਜਿਆ ਜਾ ਸਕਦਾ ਹੈ। ਤਾਓਵਾਦ ਵਾਂਗ ਜੈਨਵਾਦ ਵਿਅਕਤੀਵਾਦ ਦਾ ਪੱਕਾ ਸਮਰਥਕ ਹੈ। ਸਾਡੇ ਆਪਣੇ ਮਨਾਂ ਵਿੱਚ ਵਿਚਲੇ ਸਰੋਕਾਰਾਂ ਤੋਂ ਇਲਾਵਾ ਹੋਰ ਕੁਝ ਵੀ ਅਸਲ ਨਹੀਂ ਹੈ। ਛੇਵੇਂ ਪਿਤਾਮਾ ਇਨੋ ਨੇ ਇੱਕ ਵਾਰ ਦੋ ਸਾਧੂ ਪੈਗੋਡੇ ਉੱਪਰ ਲਹਿਰਾਉਂਦੇ ਝੰਡੇ ਨੂੰ ਦੇਖਦੇ ਹੋਏ ਤੱਕੇ। ਇੱਕ ਨੇ ਕਿਹਾ, ਹਵਾ ਵਗ ਰਹੀ ਹੈ। ਦੂਜੇ ਨੇ ਕਿਹਾ, ਨਹੀਂ, ਝੰਡਾ ਲਹਿਰਾ ਰਿਹਾ ਹੈ। ਇਨੋ ਨੇ ਕਿਹਾ, ਨਾ ਝੰਡਾ ਲਹਿਰਾਉਂਦਾ ਹੈ, ਨਾ ਹਵਾ ਵਗਦੀ ਹੈ, ਤੁਹਾਡੇ ਦਿਲਾਂ ਅੰਦਰ ਹਲਚਲ ਹੋ ਰਹੀ ਹੈ। ਹਾਕੂਜ਼ੋ ਆਪਣੇ ਚੇਲੇ ਨਾਲ ਜੰਗਲ ਵਿੱਚੋਂ ਦੀ ਲੰਘ ਰਿਹਾ ਸੀ ਕਿ ਉਹਨਾਂ ਨੂੰ ਦੇਖਦਿਆਂ ਹੀ ਇੱਕ ਖਰਗੋਸ਼ ਤੇਜ਼ੀ ਨਾਲ ਪਰੇ ਦੌੜ ਗਿਆ। ਹਾਕੂਜ਼ੋ ਨੇ ਪੁੱਛਿਆ, ਖਰਗੋਸ਼ ਕਿਉਂ ਦੌੜ ਗਿਆ? ਉੱਤਰ ਮਿਲਿਆ, ਮੈਥੋਂ ਡਰ ਗਿਆ। ਉਸਤਾਦ ਨੇ ਕਿਹਾ, ਨਾ, ਤੇਰੇ ਅੰਦਰ ਕਾਤਲਾਨਾ ਬਿਰਤੀ ਹੈ, ਇਸ ਕਰਕੇ। ਇਸ ਸੰਵਾਦ ਨਾਲ ਤਾਓਵਾਦੀ ਸ਼ੋਸ਼ੀ ਯਾਦ ਆ ਗਿਆ। ਆਪਣੇ ਮਿੱਤਰ ਨਾਲ ਸ਼ੋਸ਼ੀ ਦਰਿਆ ਕਿਨਾਰੇ ਟਹਿਲ ਰਿਹਾ ਸੀ। ਸ਼ੋਸ਼ੀ ਨੇ ਕਿਹਾ, ਪਾਣੀ ਵਿੱਚ ਮੱਛੀਆਂ ਕਿੰਨਾ ਆਨੰਦ ਲੈ ਰਹੀਆਂ ਹਨ। ਉਸ ਦੇ ਮਿੱਤਰ ਨੇ ਕਿਹਾ, ਤੁਸੀਂ ਮੱਛੀ ਨਹੀਂ ਹੋ ਹੋਸ਼ੀ, ਫਿਰ ਤੁਹਾਨੂੰ ਕੀ ਪਤਾ ਕਿ ਮੱਛੀਆਂ ਆਨੰਦ ਵਿੱਚ ਨੇ। ਸ਼ੋਸ਼ੀ ਨੇ ਕਿਹਾ, ਤੁਸੀਂ ਕਿਹੜਾ ਸ਼ੋਸ਼ੀ ਹੋ ਮਿੱਤਰ, ਤੁਹਾਨੂੰ ਕੀ ਪਤਾ ਕਿ ਸ਼ੋਸ਼ੀ ਮੱਛੀਆਂ ਦੀ ਮੌਜ ਬਾਰੇ ਜਾਣਦਾ ਹੈ ਕਿ ਨਹੀਂ। ਜੈਨ ਸਨਾਤਨੀ ਬੁੱਧ ਮਤ ਦੀਆਂ ਸੰਕਲਪਨਾਵਾਂ ਦਾ ਅਕਸਰ ਵਿਰੋਧ ਕਰਦਾ, ਜਿਵੇਂ ਤਾਓਵਾਦ ਕਨਫਿਊਸ਼ੀਅਸ ਦੇ ਚਿੰਤਨ ਵਿਰੁੱਧ ਸੀ। ਜੈਨ ਦੀ ਅਲੌਕਿਕ ਅੰਤਰਦ੍ਰਿਸ਼ਟੀ ਜਾਣਨ ਵਾਸਤੇ ਸ਼ਬਦ ਬੋਝ ਹਨ, ਰੁਕਾਵਟ ਹਨ। ਬੌਧ ਗ੍ਰੰਥਾਂ ਉੱਤੇ ਲਿਖੇ ਗਏ ਭਾਸ਼ੀਏ ਟੀਕੇ ਮਹਿਜ ਨਿੱਜੀ ਅੰਦਾਜ਼ੇ ਹਨ, ਕਲਪਿਤ ਖਿਆਲ। ਜੈਨ ਮੁਰੀਦ ਵਸਤਾਂ ਦੀ ਅੰਤਰ ਆਤਮਾ ਵੱਲ ਨਿਸ਼ਾਨਾ ਸੇਧਦੇ ਹਨ। ਬਾਹਰਲਾ ਸਾਜ਼ੋ ਸਮਾਨ ਸੱਚ ਦੇ ਸਾਫ਼ ਦ੍ਰਿਸ਼ਟਮਾਨ ਰਾਹ ਵਿਚਕਾਰ ਰੁਕਾਵਟ ਹੈ। ਅਮੂਰਤ ਪ੍ਰਤੀ ਪ੍ਰੇਮ ਨੇ ਹੀ ਸਨਾਤਨੀ ਰੰਗ ਬਰੰਗੀਆਂ ਬੌਧ ਪੇਂਟਿੰਗਸ ਦੀ ਥਾਂ ਜੈਨ ਨੇ ਸਿਆਹ ਸਫੇਦ ਰੰਗਾਂ ਨੂੰ ਰੇਖਾ ਚਿੱਤਰਾਂ ਵਿੱਚ ਪਹਿਲ ਦਿੱਤੀ। ਬੁੱਤਾਂ ਅਤੇ ਪ੍ਰਤੀਕਾਂ ਵਿੱਚ ਬੁੱਧ ਦੇਖਣ ਦੀ ਥਾਂ ਆਪਣੇ ਵਿੱਚ ਬੁੱਧ ਪਛਾਣਨ ਦੀ ਬਿਰਤੀ ਸਦਕਾ ਕੁਝ ਜੈਨ ਤਾਂ ਬੁੱਤ ਸ਼ਿਕਨ ਹੋ ਗਏ ਸਨ। ਸਰਦੀ ਦੀ ਠੰਡ ਵਿੱਚ ਅੱਗ ਸੇਕਣ ਵਾਸਤੇ ਤਾਕਾ ਵੋਸ਼ੋ ਨੇ ਬੁੱਧ ਦੀ ਲੱਕੜ ਦੀ ਮੂਰਤੀ ਪਾੜ ਪਾੜ ਲਈ। ਨੇੜੇ ਖਲੋਤੇ ਭੈਭੀਤ ਹੁੰਦੇ ਦਰਸ਼ਕ ਨੇ ਕਿਹਾ, ਘੋਰ ਕੁਫਰ। ਤਾਕਾ ਵੋਸ਼ੋ ਨੇ ਕਿਹਾ, ਇਸ ਦੀ ਸੁਆਹ ਵਿੱਚੋਂ ਮੈਨੂੰ ਮਣੀ ਲੱਭੇਗੀ। ਇਸ ਮੂਰਤੀ ਵਿੱਚ ਮਣੀ ਬਿਲਕੁਲ ਨਹੀਂ। ਜੇ ਮੂਰਤੀ ਵਿੱਚ ਮਣੀ ਨਹੀਂ, ਫਿਰ ਇਹ ਬੁੱਧ ਕਿਵੇਂ ਹੋਈ? ਫਿਰ ਮੈਂ ਕੀ ਪਾਪ ਕੀਤਾ? ਇਹ ਆਖ ਕੇ ਉਹ ਅੱਗ ਸੇਕਣ ਲੱਗ ਪਿਆ। ਪੂਰਬੀ ਚਿੰਤਨ ਨੂੰ ਜੈਨ ਨੇ ਖਾਸ ਦੇਣ ਇਹ ਦਿੱਤੀ ਕਿ ਲੌਕਿਕ ਅਤੇ ਅਲੌਕਿਕ ਬਰਾਬਰ ਕਰ ਦਿੱਤੇ। ਵਸਤੂਆਂ ਨੂੰ ਵਡੇਰੀ ਕੈਨਵਸ ਵਿੱਚ ਰੱਖ ਕੇ ਦੇਖਾਂਗੇ ਤਾਂ ਛੋਟੇ ਵੱਡੇ ਵਿੱਚ ਅੰਤਰ ਨਹੀਂ ਰਹੇਗਾ। ਇੱਕ ਅਣੂ ਵਿੱਚ ਉਹੀ ਗੁਣ ਹਨ ਜੋ ਬ੍ਰਹਿਮੰਡ ਵਿੱਚ। ਸੰਪੂਰਨਤਾ ਦਾ ਅਭਿਲਾਖੀ ਆਪਣੇ ਜੀਵਨ ਵਿਚਲੀ ਅੰਦਰੂਨੀ ਰੌਸ਼ਨੀ ਲੱਭੇ। ਇਸ ਪੱਖੋਂ ਜੈਨ ਸਾਧੂ ਆਸ਼ਰਮ ਕਮਾਲ ਸੀ। ਮੱਠ ਦੇ ਮੁਖੀ ਨੂੰ ਛੱਡ ਕੇ ਹਰੇਕ ਬੰਦਾ ਆਸ਼ਰਮ ਵਿੱਚ ਦਿੱਤੀ ਗਈ ਸੇਵਾ ਨਿਭਾਏਗਾ। ਤੁਸੀਂ ਹੈਰਾਨ ਹੋਵੋਗੇ ਕਿ ਨਵੇਂ ਸਿਖਾਂਦਰੂਆਂ ਨੂੰ ਨਿੱਕੇ-ਮੋਟੇ ਕੰਮ ਕਰਨ ਲਈ ਕਿਹਾ ਜਾਂਦਾ, ਔਖਾ, ਭਾਰਾ ਤੇ ਅਕਾਊ ਜਿਸਮਾਨੀ ਕੰਮ ਵਡੇਰੇ ਸਾਧੂ ਕਰਦੇ। ਇਹ ਸੇਵਾਵਾਂ ਜੈਨ ਅਨੁਸ਼ਾਸਨ ਨਿਸ਼ਚਿਤ ਕਰਦੀਆਂ। ਛੋਟੇ ਤੋਂ ਛੋਟਾ ਕੰਮ ਪੂਰੀ ਮੁਸਤੈਦੀ ਨਾਲ ਕੀਤਾ ਜਾਂਦਾ। ਬਗੀਚੇ ਦੀ ਗੋਡੀ ਕਰਦਿਆਂ, ਸ਼ਲਗਮ ਪੁੱਟਦਿਆਂ ਜਾਂ ਚਾਹ ਵਰਤਾਉਂਦਿਆਂ ਗੰਭੀਰ ਵਿਚਾਰ ਵਟਾਂਦਰਾ ਹੋਇਆ ਕਰਦਾ। ਜੀਵਨ ਦੀ ਛੋਟੀ ਤੋਂ ਛੋਟੀ ਘਟਨਾ ਵਿੱਚ ਵੱਡੀ ਤੋਂ ਵੱਡੀ ਮਹਾਨਤਾ ਲੱਭਣ ਦੀ ਬਿਰਤੀ ਜੈਨ ਪਰੰਪਰਾ ਦਾ ਸੰਪੂਰਨ ਆਦਰਸ਼ਵਾਦ ਹੈ, ਚਾਹਵਾਦ ਹੈ। ਤਾਓਵਾਦ ਨੇ ਆਦਰਸ਼ਕ ਸੌਂਦਰਯ ਸ਼ਾਸਤਰ ਦੀ ਨੀਂਹ ਰੱਖੀ, ਜੈਨਵਾਦ ਨੇ ਉਸ ਨੂੰ ਅਮਲ ਵਿੱਚ ਲਿਆਂਦਾ। ਧੰਨਵਾਦ।